ਸਤਨਾਮ ਵਾਹਿਗੁਰੂ ਸਾਹਿਬ ਜੀਓ। ਮਾਘ ਮਜਨ ਸੰਗ ਸਾਧੂਆਂ, ਧੂੜੀ ਕਰ ਇਸ਼ਨਾਨ। ਹਰ ਕਾ ਨਾਮ ਧਿਆਏ ਸੁਣ, ਸਭਨਾ ਨੂੰ ਕਰਦਾਨ। ਮਾਘ ਮਜਨ ਸੰਗ ਸਾਧੂਆਂ, ਧੂੜੀ ਕਰ ਇਸ਼ਨਾਨ। ਹਰ ਕਾ ਨਾਮ ਧਿਆਏ ਸੁਣ, ਸਭਨਾ ਨੂੰ ਕਰਦਾਨ। ਜਨਮ ਕਰਮ ਮਲ ਉਤਰੈ, ਮਨ ਤੇ ਜਾਏ ਗੁਮਾਨ। ਕਾਮ ਕ੍ਰੋਧ ਨਾ ਮੋਹੀਐ, ਬਿਨਸੈ ਲੋਭ ਸੁਆਨ। ਸੱਚੈ ਮਾਰਗ ਚਲਦਿਆਂ, ਉਸਤਤ ਕਰੇ ਜਹਾਨ। 68 ਤੀਰਥ ਸਗਲ ਪੁੰਨ, ਜੀ ਦਇਆ ਪਰਵਾਨ। ਜਿਸਨੋ ਦੇਵੈ ਦਇਆ ਕਰ, ਸੋਈ ਪੁਰਖ ਸੁਜਾਨ। ਜਿਨਾ ਮਿਲਿਆ ਪ੍ਰਭ ਆਪਣਾ, ਨਾਨਕ ਤਿਨ ਕੁਰਬਾਨ। ਮਾਘ ਸੁਚੇ ਸੇ ਕਾਂਢੀਐ, ਜਿਨ ਪੂਰਾ ਗੁਰ ਮਿਹਰਬਾਨ। ਮਾਘ ਸੁਚੇ ਸੇ ਕਾਂਢੀਐ, ਜਿਨ ਪੂਰਾ ਗੁਰ ਮਿਹਰਬਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪ ਸਭ ਨੂੰ ਪਤਾ ਹੀ ਹੈ ਕਿ ਅੱਜ ਮਾਘ ਦੇ ਮਹੀਨੇ ਦੀ ਆਰੰਭਤਾ ਹੈ, ਮਾਘ ਦੇ ਮਹੀਨੇ ਦੀ ਸੰਗਰਾਂਦ ਹੈ ਤੇ ਅੱਜ ਦੇ ਦਿਹਾੜੇ ਨੂੰ ਮਾਘੀ ਦੇ ਤਿਉਹਾਰ ਦੇ ਵਜੋਂ ਵੀ ਮਨਾਇਆ ਜਾਂਦਾ ਹੈ, ਜਿਸ ਉਪਲਕਸ਼ ਵਿੱਚ ਮਾਘੀ ਦੇ ਦਿਨ ਤੀਰਥ ਸਥਾਨਾਂ ਤੇ ਜਾ ਕੇ, ਪ੍ਰਯਾਗ ਨਦੀ ਵਿੱਚ ਜਾ ਕੇ ਇਸ਼ਨਾਨ ਕੀਤਾ ਜਾਂਦਾ ਹੈ, ਜਿਸ ਦੀ ਇਹ ਮਾਨਤਾ ਹੈ ਕਿ ਜੇਕਰ ਇੰਜ ਕੀਤਾ ਜਾਏ ਤਾਂ ਸਾਡੇ ਕਰਮਾਂ ਵਾਲੀ ਜੋ ਮੈਲ ਹੈ, ਜੋ ਮਲ ਹੈ, ਉਹ ਲੱਥ ਜਾਂਦੀ ਹੈ। ਭਾਵ ਇਹ ਗੱਲ ਮੰਨੀ ਜਾਂਦੀ ਹੈ ਕਿ ਸਾਡੇ ਕੀਤੇ ਹੋਏ ਮਾੜੇ ਕਰਮ ਖਤਮ ਹੋ ਜਾਂਦੇ ਹਨ, ਫਿਰ ਸਾਨੂੰ ਉਹਨਾਂ ਦਾ ਪਾਪ, ਉਹਨਾਂ ਦਾ ਮਾੜਾ ਫਲ ਨਹੀਂ ਮਿਲਦਾ। ਪਰ ਗੁਰੂ ਸਾਹਿਬ ਜਿਨ੍ਹਾਂ ਨੇ 12 ਮਾਹ ਦੀ ਰਚਨਾ ਕੀਤੀ, ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਇਸ ਮਹੀਨੇ ਦੇ ਵਾਸਤੇ 12 ਮਾਹ ਦੀ ਰਚਨਾ ਵਿੱਚ ਇੱਕ ਸ਼ਬਦ ਉਚਾਰਿਆ ਹੈ, ਜਿਸ ਨੂੰ ਹੁਣੇ ਹੀ ਆਪਾਂ ਪੜ੍ਹਿਆ ਹੈ, ਉਸ ਦੀ ਆਪਾਂ ਵਿਚਾਰ ਕਰਾਂਗੇ ਤਾਂ ਜੋ ਸਾਨੂੰ ਸਮਝ ਪੈ ਸਕੇ ਕਿ ਕਿਸ ਤਰ੍ਹਾਂ ਨਾਲ ਸਾਡੇ ਮਲ ਦੀ ਮੈਲ ਲੱਥਦੀ ਹੈ ਤੇ ਸਾਨੂੰ ਕੀ ਕੁਝ ਇਸ ਮਹੀਨੇ ਵਿੱਚ ਕਰਨਾ ਚਾਹੀਦਾ ਹੈ।
ਆਓ ਜੀ, ਇਸ ਪਾਵਨ ਸ਼ਬਦ ਨੂੰ ਆਪਾਂ ਵਿਚਾਰੀਏ। ਵਿਚਾਰ ਦੀ ਆਰੰਭਤਾ ਤੇ ਗੱਜ ਵੱਜ ਕੇ ਆਖੀਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਘ ਮਜਨ ਸੰਗ ਸਾਧੂਆਂ, ਧੂੜੀ ਕਰ ਇਸ਼ਨਾਨ। ਮਹਾਰਾਜ ਕਹਿੰਦੇ ਹਨ ਕਿ ਮਾਘ ਦੇ ਮਹੀਨੇ ਜੋ ਇਸ਼ਨਾਨ ਕਰਨਾ ਹੈ, ਉਹ ਸਾਨੂੰ ਸਾਧੂਆਂ ਦੀ ਧੂੜੀ ਦਾ ਇਸ਼ਨਾਨ ਕਰਨਾ ਹੈ। ਭਾਵ ਸਾਧ ਦੀ ਸੰਗਤ ਕਰਨੀ ਹੈ, ਗੁਰੂ ਦੀ ਸੰਗਤ ਕਰਨੀ ਹੈ, ਉਸ ਵਿਚਾਰਾਂ ਨਾਲ ਆਪਣੇ ਮਨ ਨੂੰ ਧੋਣਾ ਹੈ, ਉਹਨਾਂ ਵਿਚਾਰਾਂ ਨੂੰ ਸਰਵਣ ਕਰਨਾ ਹੈ, ਉਸ ਉੱਤੇ ਆਪਣਾ ਜੀਵਨ ਯਾਪਨ ਕਰਨਾ ਹੈ, ਉਸੇ ਤੇ ਹੀ ਆਪਣੀ ਜ਼ਿੰਦਗੀ ਬਤੀਤ ਕਰਨੀ ਹੈ। ਇਸ ਤਰ੍ਹਾਂ ਦਾ ਇਸ਼ਨਾਨ ਮਹਾਰਾਜ ਨੇ ਦੱਸਿਆ ਹੈ ਕਿ ਸਾਨੂੰ ਸਾਧੂ ਦੀ ਚਰਨੀ ਦਾ ਧੂੜੀ ਦਾ ਇਸ਼ਨਾਨ ਕਰਨਾ ਹੈ, ਕਿਉਂਕਿ ਸਾਧ ਸੰਗਤ ਵਿੱਚ ਜਾ ਕੇ ਹੀ ਸਾਨੂੰ ਚੰਗੇ ਗੁਣ ਪ੍ਰਾਪਤ ਹੁੰਦੇ ਹਨ। ਬਿਨ ਭਾਗਾਂ ਸਤ ਸੰਗ ਨ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਬਿਨਾਂ ਸਾਧੂ ਦੀ ਸੰਗਤ ਤੋਂ ਸਾਡੇ ਅੰਦਰ ਹਉਮੈ ਦੀ ਮੈਲ ਤੇ ਹੋਰ ਵਿਕਾਰਾਂ ਦੀ ਮੈਲ ਲੱਗ ਜਾਂਦੀ ਹੈ। ਤੇ ਜੇਕਰ ਸਾਧ ਸੰਗਤ ਆਪਾਂ ਕਰੀਏ, ਜੇਕਰ ਸਾਧੂ ਦੀ ਧੂੜੀ ਦਾ ਇਸ਼ਨਾਨ ਕਰੀਏ, ਤਾਂ ਇਹ ਮੈਲ ਲੱਥ ਜਾਂਦੀ ਹੈ। ਗੁਰੂ ਸਾਹਿਬ ਅੱਗੇ ਫਰਮਾਨ ਕਰਦੇ ਹਨ, ਹਰ ਕਾ ਨਾਮ ਧਿਆਏ ਸੁਣ ਸਭਨਾ ਨੂੰ ਕਰਦਾਨ। ਫਿਰ ਜੇਕਰ ਸਾਧੂ ਦੀ ਸੰਗਤ ਆਪਾਂ ਕੀਤੀ ਹੈ ਤਾਂ ਉੱਥੇ ਕੀ ਕਰਨਾ ਹੈ? ਹਰੀ ਦੇ ਨਾਮ ਨੂੰ ਧਿਆਉਣਾ ਹੈ, ਪਰਮਾਤਮਾ ਦੇ ਨਾਮ ਨੂੰ ਸਿਮਰਨਾ ਹੈ, ਉਸ ਨੂੰ ਯਾਦ ਕਰਨਾ ਹੈ। ਫਿਰ ਧਿਆ ਕੇ ਸਰਵਣ ਕਰਕੇ ਹੋਰਾਂ ਅੱਗੇ ਵੀ ਇਹ ਵੰਡ ਦੇਣਾ ਹੈ। ਮਹਾਰਾਜ ਨੇ ਇਹ ਦਾਨ ਦੱਸਿਆ ਹੈ ਕਿ ਸਾਨੂੰ ਪਰਮਾਤਮਾ ਦਾ ਨਾਮ ਸਿਮਰਨ ਪੜ੍ਹ ਕੇ, ਉਸ ਨੂੰ ਵਿਚਾਰ ਕੇ, ਸਰਵਣ ਕਰਕੇ ਹੋਰਾਂ ਵਿੱਚ ਵੀ ਵੰਡ ਦੇਣਾ ਹੈ। ਇਸ ਨੂੰ ਬੜਾ ਹੀ ਪੁੰਨ ਵਾਲਾ ਕੰਮ ਮਹਾਰਾਜ ਨੇ ਦੱਸਿਆ ਹੈ। ਇਹ ਦਾਨ ਕਰਨ ਵਾਸਤੇ ਮਹਾਰਾਜ ਨੇ ਆਖਿਆ ਹੈ, ਜਨਮ ਕਰਮ ਮਲ ਉਤਰੈ, ਮਨ ਤੇ ਜਾਏ ਗੁਮਾਨ।
ਫਿਰ ਸਾਡੇ ਜਨਮ ਜਨਮਾਂਤਰਾਂ ਦੇ ਕੀਤੇ ਹੋਏ ਮਾੜੇ ਕਰਮਾਂ ਦੀ ਮੈਲ ਉਤਰ ਜਾਂਦੀ ਹੈ। ਫਿਰ ਸਾਡੇ ਮਨ ਚੋਂ ਗੁਮਾਨ ਭਾਵ ਹੰਕਾਰ ਖਤਮ ਹੋ ਜਾਂਦਾ ਹੈ, ਕਿਉਂਕਿ ਜੇਕਰ ਆਪਾਂ ਸੇਵਾ ਕਰਦੇ ਹਾਂ, ਸੇਵਾ ਨਾਲ ਸਾਡੇ ਮਨ ਦਾ ਹੰਕਾਰ ਖਤਮ ਹੋਣ ਲੱਗ ਪੈਂਦਾ ਹੈ। ਇਸੇ ਕਰਕੇ ਹੀ ਮਹਾਰਾਜ ਨੇ ਸੇਵਾ ਨੂੰ ਵੀ ਬੜਾ ਹੀ ਉੱਚਾ ਦੱਸਿਆ ਹੈ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ, ਮਨ ਚਿੰਦਿਆ ਫਲ ਪਾਵਣਾ ਹਉਮੈ ਵਿੱਚੋਂ ਜਾਏ। ਫਿਰ ਹਉਮੈ ਰੂਪੀ ਵਿਕਾਰ ਵੀ ਖਤਮ ਹੋ ਜਾਂਦਾ ਹੈ। ਮਨ ਚਿੰਦੇ ਸਾਨੂੰ ਫਲ ਮਿਲਦੇ ਹਨ, ਜੋ ਸਾਡੇ ਮਨ ਦੀ ਕਾਮਨਾ ਹੈ ਉਸ ਅਨੁਸਾਰ ਸਾਨੂੰ ਫਲ ਪ੍ਰਾਪਤ ਹੁੰਦੇ ਹਨ। ਕਿਉਂਕਿ ਗੁਰਬਾਣੀ ਦਾ ਫਰਮਾਨ ਵੀ ਹੈ, ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੈ ਵਸ ਹੈ ਕਾਮ ਧੇਨਾ। ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵੈ ਮੇਰੇ ਮਨਾ। ਫਿਰ ਸਦਾ ਵਾਸਤੇ ਹੀ ਸਾਰੇ ਸੁੱਖ ਪ੍ਰਾਪਤ ਹੁੰਦੇ ਹਨ। ਆਤਮਿਕ ਪ੍ਰਸੰਨਤਾ ਵੀ ਸਾਨੂੰ ਹਾਸਲ ਹੋ ਜਾਂਦੀ ਹੈ। ਕਾਮ ਕ੍ਰੋਧ ਨਾ ਮੋਹੀਐ, ਬਿਨਸੈ ਲੋਭ ਸੁਆਨ। ਫਿਰ ਸਾਨੂੰ ਕਾਮ ਕ੍ਰੋਧ ਮੋਹੰਦਾ ਨਹੀਂ ਹੈ, ਸਾਨੂੰ ਕਾਮ ਕ੍ਰੋਧ ਚੰਗਾ ਨਹੀਂ ਲੱਗਦਾ। ਇਹ ਵਿਸ਼ੇ ਵਿਕਾਰ ਸਾਡੇ ਚੋਂ ਮੁੱਕ ਜਾਂਦੇ ਹਨ, ਕਿਉਂਕਿ ਇਹਨਾਂ ਵਿਕਾਰਾਂ ਵਾਸਤੇ ਵੀ ਗੁਰਬਾਣੀ ਦਾ ਫਰਮਾਨ ਹੈ, ਕਾਮ ਕ੍ਰੋਧ ਕਾਇਆ ਕੋ ਗਾਲੈ, ਜਿਉ ਕੰਚਨ ਸੁਹਾਗਾ ਢਾਲੈ। ਜਿਵੇਂ ਸੁਹਾਗਾ ਸੋਨੇ ਨੂੰ ਗਲਾ ਦਿੰਦਾ ਹੈ, ਉਸੇ ਤਰ੍ਹਾਂ ਹੀ ਇਹ ਕਾਮ ਕ੍ਰੋਧ ਵਿਸ਼ੇ ਵਿਕਾਰ ਸਾਡੇ ਸਰੀਰ ਨੂੰ ਗਾਲ ਦਿੰਦੇ ਹਨ। ਪਰ ਜੇਕਰ ਆਪਾਂ ਗੁਰੂ ਦੀ ਸੰਗਤ ਕਰਦੇ ਹਾਂ, ਗੁਰੂ ਦੀ ਸੰਗਤ ਵਿੱਚ ਪਰਮਾਤਮਾ ਦਾ ਨਾਮ ਜਪਦੇ ਹਾਂ, ਸਰਵਣ ਕਰਦੇ ਹਾਂ ਤੇ ਹੋਰਾਂ ਨੂੰ ਵੀ ਇਹ ਨਾਮ ਨਾਲ ਜੋੜਦੇ ਹਾਂ, ਉਹਨਾਂ ਨੂੰ ਵੀ ਇਹ ਦਾਨ ਵੰਡਦੇ ਹਾਂ, ਤਾਂ ਫਿਰ ਸਾਨੂੰ ਕਾਮ ਕ੍ਰੋਧ ਸਾਡੇ ਉੱਤੇ ਹਾਵੀ ਨਹੀਂ ਹੁੰਦਾ, ਉਹ ਫਿਰ ਸਾਨੂੰ ਮੋਹ ਨਹੀਂ ਸਕਦਾ। ਫਿਰ ਮਹਾਰਾਜ ਦੱਸਦੇ ਹਨ ਕਿ ਇਸੇ ਤਰ੍ਹਾਂ ਹੀ ਜੋ ਲੋਭ ਰੂਪੀ ਕੁੱਤਾ ਹੈ, ਇੱਥੇ ਸਵਾਨ ਤੋਂ ਮੁਰਾਦ ਕੁੱਤਾ ਹੈ। ਜਿਵੇਂ ਗਰੀਡੀ ਡੋਗ ਦੀ ਆਪਾਂ ਕਹਾਣੀ ਬਚਪਨ ਵਿੱਚ ਵੀ ਪੜ੍ਹੀ ਹੈ ਕਿ ਕਿਸ ਤਰ੍ਹਾਂ ਇੱਕ ਕੁੱਤਾ ਜਿਸ ਨੂੰ ਹੱਡੀ ਦਾ ਇੱਕ ਹੱਡੀ ਮਿਲ ਜਾਂਦੀ ਹੈ, ਹੱਡੀ ਮਿਲ ਜਾਣ ਤੇ ਜਦੋਂ ਉਹ ਪੁਲ ਕ੍ਰੋਸ ਕਰ ਰਿਹਾ ਹੁੰਦਾ ਹੈ ਤੇ ਹੇਠਾਂ ਆਪਣੀ ਪਰਛਾਈ ਪਾਣੀ ਵਿੱਚ ਜਦੋਂ ਦੇਖਦਾ ਹੈ ਤਾਂ ਉਸ ਨੂੰ ਇਹ ਪ੍ਰਤੀਤ ਹੁੰਦਾ ਹੈ ਕਿ ਇੱਕ ਹੋਰ ਕੁੱਤਾ ਹੈ ਜਿਸ ਦੇ ਮੂੰਹ ਵਿੱਚ ਹੱਡੀ ਹੈ। ਫਿਰ ਉਹ ਲਾਲਚ ਵਸ ਹੋ ਕੇ ਉਸ ਕੁੱਤੇ ਤੇ ਭੌਂਕਦਾ ਹੈ ਤਾਂ ਜੋ ਉਸ ਦੀ ਹੱਡੀ ਵੀ ਲੈ ਲਵੇ। ਪਰ ਜਿਵੇਂ ਕਿ ਉਸ ਨੂੰ ਇੱਕ ਭੁਲੇਖਾ ਪਿਆ ਹੁੰਦਾ ਹੈ, ਉਸ ਦੀ ਆਪਣੀ ਹੀ ਪਰਛਾਈ ਹੁੰਦੀ ਹੈ ਤੇ ਉਸ ਦੇ ਭੌਂਕਣ ਕਾਰਨ ਉਹ ਹੱਡੀ ਜੋ ਉਸ ਕੁੱਤੇ ਦੇ ਮੂੰਹ ਵਿੱਚ ਸੀ ਉਹ ਡਿੱਗ ਪੈਂਦੀ ਹੈ ਤੇ ਉਹ ਆਪਣਾ ਲੋਭ ਦੇ ਵਸ ਵਿੱਚ ਆ ਕੇ ਆਪਣੇ ਕੋਲ ਜੋ ਹੱਡੀ ਸੀ, ਜੋ ਆਪਣੇ ਕੋਲ ਚੀਜ਼ ਸੀ, ਉਹ ਵੀ ਗਵਾ ਲੈਂਦਾ ਹੈ। ਇਸੇ ਤਰ੍ਹਾਂ ਹੀ ਮਹਾਰਾਜ ਸਾਨੂੰ ਇਹ ਫਰਮਾਨ ਕਰਦੇ ਹਨ ਕਿ ਜੋ ਲੋਭ ਹੈ ਉਹ ਇੱਕ ਕੁੱਤੇ ਦੀ ਨਿਆਈ ਹੈ ਤੇ ਇਹ ਵੀ ਫਿਰ ਸਾਡਾ ਖਤਮ ਹੋ ਜਾਂਦਾ ਹੈ। ਜਿਸ ਤਰ੍ਹਾਂ ਕਾਮ ਕ੍ਰੋਧ ਸਾਡੇ ਉੱਤੇ ਹਾਵੀ ਨਹੀਂ ਹੁੰਦੇ, ਉਸੇ ਤਰ੍ਹਾਂ ਹੀ ਲੋਭ ਰੂਪੀ ਵਿਕਾਰ ਵੀ ਸਾਡਾ ਮਿਟ ਜਾਂਦਾ ਹੈ। ਸੱਚੈ ਮਾਰਗ ਚਲਦਿਆਂ ਉਸਤਤ ਕਰੇ ਜਹਾਨ। ਸੱਚੇ ਮਾਰਗ ਤੇ, ਭਾਵ ਗੁਰੂ ਦੇ ਦੱਸੇ ਹੋਏ ਰਸਤੇ ਤੇ, ਪਰਮਾਤਮਾ ਦੇ ਦਰ ਤੇ ਤੁਰਨ ਕਰਕੇ ਫਿਰ ਸਾਡੀ ਉਸਤਤੀ ਜਹਾਨ ਕਰਦਾ ਹੈ। ਸੰਸਾਰ ਫਿਰ ਸਾਡੇ ਗੁਣ ਗਾਉਣ ਲੱਗ ਪੈਂਦਾ ਹੈ ਜਦੋਂ ਆਪਾਂ ਸੱਚੇ ਪਰਮਾਤਮਾ ਦੇ ਦਰ ਤੇ ਤੁਰਦੇ ਹਾਂ। ਜਿਵੇਂ ਕਿ ਗੁਰਬਾਣੀ ਦਾ ਫਰਮਾਨ ਹੈ, ਸਭ ਤੇਰੀ ਤੂੰ ਸਭਨੀ ਧਿਆਇਆ, ਜਿਸਨੂੰ ਕਿਰਪਾ ਕਰਹਿ ਤਿਨ ਨਾਮ ਰਤਨ ਪਾਇਆ। ਗੁਰਮੁਖ ਲਾਦਾ ਮਨਮੁਖ ਗਵਾਇਆ, ਤੁਧ ਆਪ ਵਿਛੋੜਿਆ ਆਪ ਮਿਲਾਇਆ। ਭਾਵ ਕਿ ਸਾਰੀ ਸ੍ਰਿਸ਼ਟੀ ਤੈਨੂੰ ਹੀ ਜਪ ਰਹੀ ਹੈ, ਐ ਪਰਮਾਤਮਾ, ਸਾਰੇ ਹੀ ਤੈਨੂੰ ਧਿਆ ਰਹੇ ਹਨ, ਪਰ ਜਿਸ ਉੱਤੇ ਤੂੰ ਕਿਰਪਾ ਕਰਦਾ ਹੈ, ਜਿਸ ਉੱਤੇ ਤੂੰ ਤੁਠਦਾ ਹੈ, ਮਿਹਰ ਕਰਦਾ ਹੈ, ਉਸੇ ਨੂੰ ਹੀ ਇਹ ਨਾਮ ਰੂਪੀ ਰਤਨ ਪ੍ਰਾਪਤ ਹੁੰਦਾ ਹੈ। ਕੋਈ ਗੁਰਮੁਖ ਬਣ ਕੇ ਹੀ ਇਸ ਨਾਮ ਨੂੰ ਪ੍ਰਾਪਤ ਕਰਦੇ ਹਨ ਤੇ ਕੋਈ ਮਨਮੁਖ ਬਣ ਕੇ ਆਪਣੇ ਮਨ ਪਿੱਛੇ ਦੌੜ ਕੇ ਇਸ ਨੂੰ ਗਵਾ ਬੈਠਦੇ ਹਨ। ਪਰਮਾਤਮਾ, ਤੁਸੀਂ ਆਪ ਹੀ ਕਿਸੇ ਨੂੰ ਆਪਣੇ ਤੋਂ ਵਿਛੋੜਿਆ ਹੈ ਤੇ ਤੁਸੀਂ ਆਪ ਹੀ ਕਿਸੇ ਨੂੰ ਆਪਣੇ ਨਾਲ ਰਲਾ ਲਿਆ ਹੈ, ਮਿਲਾ ਲਿਆ ਹੈ। ਫਿਰ ਮਹਾਰਾਜ ਅਗਲੀ ਪੰਕਤੀ ਵਿੱਚ ਫਰਮਾਨ ਕਰਦੇ ਹਨ, ਜਿਨਾ ਮਿਲਿਆ ਪ੍ਰਭ ਆਪਣਾ, ਨਾਨਕ ਤਿਨ ਕੁਰਬਾਨ। ਜਿਨ੍ਹਾਂ ਨੂੰ ਪਰਮਾਤਮਾ ਮਿਲ ਗਿਆ ਹੈ, ਜਿਨ੍ਹਾਂ ਨੂੰ ਆਪਣਾ ਪਰਮੇਸ਼ਵਰ ਮਿਲ ਗਿਆ ਹੈ, ਉਹਨਾਂ ਤੋਂ ਇਹ ਨਾਨਕ ਕੁਰਬਾਨ ਜਾਂਦਾ ਹੈ, ਉਹਨਾਂ ਤੋਂ ਇਹ ਨਾਨਕ ਸਦਕੇ ਜਾਂਦਾ ਹੈ। ਮਾਘ ਸੁੱਚੇ ਸੇ ਕਾਂਢੀਐ, ਜਿਨ ਪੂਰਾ ਗੁਰ ਮਿਹਰਬਾਨ। ਉਹੀ ਜੀ ਸੁੱਚੇ ਗਣੇ ਜਾਂਦੇ ਹਨ, ਉਹੀ ਜੀ ਸੱਚੇ ਸੁੱਚੇ ਬਾਹਰ ਨਿਕਲ ਆਉਂਦੇ ਹਨ, ਉਹਨਾਂ ਦੇ ਪਾਪ ਦੀ ਮੈਲ ਉਤਰ ਜਾਂਦੀ ਹੈ ਜਿਨ੍ਹਾਂ ਉੱਤੇ ਮਿਹਰਬਾਨ ਗੁਰੂ ਤੁਠਦਾ ਹੈ। ਮਿਹਰਬਾਨ ਸਾਹਿਬ ਮਿਹਰਬਾਨ ਸਾਹਿਬ ਮੇਰਾ ਮਿਹਰਬਾਨ, ਜੀ ਸਗਲ ਕੋ ਦੇ ਦਾਨ। ਇਸੇ ਤਰ੍ਹਾਂ ਹੀ ਪਰਮਾਤਮਾ ਦਾ ਨਾਮ ਜਿਨ੍ਹਾਂ ਨੂੰ ਗੁਰੂ ਵੱਲੋਂ ਮਿਲਦਾ ਹੈ, ਉਹੀ ਇਸ ਭਵਜਲ ਤੋਂ ਤਰ ਜਾਂਦੇ ਹਨ, ਉਹੀ ਇਸ ਸੰਸਾਰ ਸਮੁੰਦਰ ਤੋਂ ਪਾਰ ਉਤਰਦੇ ਹਨ। ਬੇਸ਼ੱਕ ਮਹਾਰਾਜ ਨੇ ਇਸ ਮਹੀਨੇ ਦਾ ਜ਼ਿਕਰ ਕੀਤਾ ਹੈ, ਪਰ ਹਰ ਮਹੀਨੇ ਹਰ ਦਿਨ ਸਾਨੂੰ ਸਵਾਸ ਸਵਾਸ ਉਸ ਅਕਾਲ ਪੁਰਖ ਨੂੰ ਧਿਆਉਣਾ ਚਾਹੀਦਾ ਹੈ, ਉਸ ਨੂੰ ਹੀ ਯਾਦ ਕਰਨਾ ਚਾਹੀਦਾ ਹੈ। ਕਿਉਂਕਿ ਮਹਾਰਾਜ ਨੇ ਇਹ ਵੀ ਦੱਸਿਆ ਹੈ ਕਿ ਸੁੱਚੇ ਇਹ ਨਾ ਆਖੀਐ ਬਹਿਨ ਜੇ ਪਿੰਡਾ ਧੋਏ, ਸੁੱਚੇ ਸੇਈ ਨਾਨਕਾ ਜਿਨ ਮਨ ਵਸਿਆ ਸੋਏ। ਸੁੱਚੇ ਉਹ ਨਹੀਂ ਜੋ ਬਾਹਰੀ ਤੌਰ ਤੇ ਇਸ਼ਨਾਨ ਕਰਦੇ ਹਨ, ਉਹ ਬਾਹਰੋਂ ਆਪਣੀ ਮੈਲ ਬੇਸ਼ੱਕ ਲਾਹ ਲੈਂਦੇ ਹਨ, ਪਰ ਮਨ ਦੀ ਜੋ ਮੈਲ ਹੈ ਉਹ ਸਾਨੂੰ ਪਰਮਾਤਮਾ ਨੂੰ ਆਪਣੇ ਅੰਦਰ ਵਸਾ ਕੇ ਹੀ ਉਤਰਨੀ ਹੈ। ਇਹ ਜੋ ਆਪਾਂ ਸ਼ਬਦ ਸਰਵਣ ਕੀਤਾ ਹੈ, ਬੇਸ਼ੱਕ ਮਾਘ ਦੇ ਮਹੀਨੇ ਦੇ ਪ੍ਰਥਾਈ ਮਹਾਰਾਜ ਨੇ ਉਚਾਰਿਆ ਹੈ, ਪਰ ਸੰਪੂਰਨ 12 ਮਾਹ ਹੀ ਸਾਨੂੰ ਇਹ ਦ੍ਰਿੜ ਕਰਵਾਉਂਦਾ ਹੈ ਕਿ ਸਾਨੂੰ ਪਰਮਾਤਮਾ ਦਾ ਨਾਮ ਸਿਮਰਨਾ ਚਾਹੀਦਾ ਹੈ, ਗੁਰੂ ਦੀ ਸੰਗਤ ਕਰਨੀ ਚਾਹੀਦੀ ਹੈ। ਤੇ ਇਸ ਸ਼ਬਦ ਵਿੱਚ ਵੀ ਮਹਾਰਾਜ ਨੇ ਸਾਨੂੰ ਇਹੀ ਸਮਝਾਇਆ ਹੈ ਕਿ ਸਾਨੂੰ ਪਰਮਾਤਮਾ ਦਾ ਨਾਮ ਸਿਮਰਨਾ ਚਾਹੀਦਾ ਹੈ, ਉਸ ਸੱਚੇ ਗੁਰੂ ਦੀ ਧੂੜੀ ਦਾ ਇਸ਼ਨਾਨ ਕਰਨਾ ਚਾਹੀਦਾ ਹੈ, ਭਾਵ ਕਿ ਉਸ ਦੇ ਦੱਸੇ ਹੋਏ ਰਸਤੇ ਉੱਤੇ ਸਾਨੂੰ ਤੁਰਨਾ ਚਾਹੀਦਾ ਹੈ, ਉਸ ਦੇ ਦੱਸੇ ਹੋਏ ਉਪਦੇਸ਼ ਨੂੰ ਮਨ ਵਿੱਚ ਧਾਰਨ ਕਰਕੇ ਪਰਮਾਤਮਾ ਨੂੰ ਪ੍ਰਾਪਤ ਕਰਨਾ ਹੈ, ਚੰਗੇ ਕਰਮ ਕਰਨੇ ਹਨ। ਆਓ ਜੀ ਅਖੀਰ ਵਿੱਚ ਫਿਰ ਫਤਿਹ ਦੀ ਸਾਂਝ ਪਾਈਏ, ਗੱਜ ਵੱਜ ਕੇ ਆਖੀਏ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।